ਫ਼ਿਲਮ ਦੋ ਵਾਰ ਅੱਗੇ ਹੋਈ ਹੈ ਨਾ, ਪੰਜਾਬ ਦੇ ਜੋ ਹਾਲਾਤ ਚੱਲ ਰਹੇ ਨੇ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ, ਤਾਂ ਤੁਹਾਡੀ ਵੀ ਵਿੱਚ ਸਲਾਹ ਸੀ ਜਦ, ਕਿਉਂਕਿ ਬਹੁਤ ਇਸ਼ੂ ਆਉਂਦਾ ਕਿਸੇ ਫ਼ਿਲਮ ਨੂੰ ਅੱਗੇ ਕਰਨਾ, ਸਾਰਾ ਸਿਸਟਮ ਹਿੱਲਦਾ ਉਹਦੇ ਨਾਲ।
ਬਿਲਕੁਲ ਬਿਲਕੁਲ ਬਿਲਕੁਲ। ਉਹ ਅਸਲ 'ਚ ਅਸੀਂ ਤਾਂ ਹਜੇ, ਕਿਉਂਕਿ ਇਹ ਐਕਟਰ ਦੇ ਹੱਥ 'ਚ ਨਹੀਂ ਹੁੰਦਾ, ਇਹ ਤਾਂ ਪ੍ਰੋਡਿਊਸਰ ਦੇ ਹੱਥ 'ਚ ਹੁੰਦਾ। ਤੇ ਹਜੇ ਇਹ ਮਨ 'ਚ ਹੀ ਆਉਂਦੀ ਸੀ ਗੱਲ ਵੀ ਯਾਰ ਹਾਲਾਤ ਐਂ ਹੋ ਗਏ। ਉਦੋਂ ਨੂੰ ਫਿਰ ਇਹਨਾਂ ਨੇ ਪੋਸਟ ਪਾਤੀ ਵੀ ਭਾਈ ਆਪਾਂ 29 ਨੂੰ ਨਹੀਂ, ਆਪਾਂ 5 ਸਤੰਬਰ ਨੂੰ। ਉਹ ਹਾਲਾਤ ਹੋਰ ਚੇਂਜ ਹੋਏ। ਫਿਰ ਮੈਨੂੰ ਨਾਲ ਵੀ ਗੱਲ ਕੀਤੀ, ਮੈਨੂੰ ਕਹਿੰਦੇ ਵੀ ਐਂ ਕਰਕੇ, ਮੈਂ ਕਿਹਾ ਵੀ ਹਾਂ। ਫਿਰ ਆਪਾਂ ਨੂੰ ਇਹ ਹੁੰਦਾ ਯਾਰ ਪ੍ਰੋਡਿਊਸਰ ਦਾ ਪੈਸਾ ਲੱਗਿਆ, ਉਹ ਕੀਤਾ। ਫਿਰ ਚਲੋ ਇਹ ਕਹਿੰਦੇ ਵੀ ਆਪਾਂ 12 ਸਤੰਬਰ ਰੱਖ ਲੈਣਾ। ਔਰ ਬਾਬੇ ਨਾਨਕ ਨੇ ਸੁਣੀ ਵੀ ਜਿਹੜਾ ਉੱਥੇ ਮਾਹੌਲ ਬਣਿਆ ਹੋਇਆ ਸੀ, ਤੇ ਮੈਂ ਵੀ ਗਿਆ ਉੱਥੇ ਹਨਾ, ਤੇ ਵੀ ਅੰਦਰੋਂ ਡੋਲਿਆ ਵਾ ਸੀ ਮੈਂ ਦੇਖ ਕੇ ਮੀਡੀਆ ਮੂਡੀਆ ਤੇ ਹੋਰ ਖਬਰਾਂ। ਫਿਰ ਉੱਥੇ ਜਾ ਕੇ ਜਦੋਂ ਦੇਖਿਆ ਤਾਂ ਹੌਸਲੇ 'ਚ ਹੋ ਗਏ ਵੀ ਨਹੀਂ ਯਾਰ ਪੰਜਾਬੀ ਖੜ੍ਹ ਗਏ, ਜਿਹੜੇ ਦੂਜਿਆਂ ਦੀ ਜਾ ਕੇ ਹੈਲਪ ਕਰਦੇ ਸੀ ਉਹਨਾਂ ਨੂੰ ਬਾਹਰੋਂ ਕਿਸੇ ਦੀ ਹੈਲਪ ਦੀ ਲੋੜ ਨਹੀਂ ਪਈ, ਲੋੜ ਹੀ ਨਹੀਂ, ਆਪ ਹੀ ਖੜ੍ਹ ਗਏ ਉਹ ਉੱਥੇ। ਆਪਣੇ ਆਰਟਿਸਟ, ਗਾਇਕ ਵੀਰੇ, ਸਿੰਗਰ ਵੀਰੇ, ਲਿਰਿਕਸ ਰਾਈਟਰ, ਸਾਰੇ ਸੰਸਥਾਵਾਂ ਵਾਲੇ, ਹੋਰ ਜਿੰਨੇ ਸਭ, ਔਰ ਜਿਹੜੇ ਸਾਡੇ ਮੁਹੱਲਿਆਂ ਵਾਲੇ, ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ, ਸਾਨੂੰ ਹਜੇ ਜਾਣਦੇ, ਉਹ ਸਾਡੇ ਤੋਂ ਜ਼ਿਆਦਾ ਖੜ੍ਹੇ ਸੀ।
ਸਹੀ ਗੱਲ,
ਉਹਨਾਂ ਨੂੰ ਡਬਲ ਸਲਾਮ ਹੈ, ਡਬਲ ਸਲੂਟ ਆ ਵੀ ਜਿਹੜੇ ਆਪਣੇ ਆਮ ਮੁਹੱਲਿਆਂ ਜਿਹੜੇ ਮੁੰਡੇ ਮਿੰਦੀ ਸ਼ਿੰਦੀ ਵਰਗੇ ਉਹ ਸਾਰੇ ਵੀ ਉਹ ਡਟੇ ਹੋਏ, ਦਿਨ ਪੂਰਾ ਰਾਤ ਇੱਕ ਕੀਤਾ। ਉੱਥੇ ਜਾ ਕੇ ਫਿਰ ਹੌਸਲਾ ਥੋੜ੍ਹਾ ਵੱਧ ਗਿਆ।